ਪੁੱਛੀ ਚਲੋ, ਅਸੀਂ ਦੱਸੀ ਜਾਵਾਂਗੇ ਜਿਹੜਾ ਕੋਈ ਪੁੱਛੋਗੇ ਵੀ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਅੱਜ ਚੌਂ ਪਿੰਡ, ਮੰਡੀ ਲੱਗਦੀ ਆ ਬਾਈ ਜੀ, ਦਿਨ ਮੰਗਲਵਾਰ ਨਾ ਬਾਪੂ ਜੀ?
ਹਾਂਜੀ ਹਾਂਜੀ
ਹਾਂਜੀ ਬਾਪੂ ਜੀ, ਮੰਡੀ ਐ ਦੱਸੋ ਵੀ ਕਿਹੜੇ ਦਿਨ ਪੱਕਾ, ਕਿਹੜੇ ਦਿਨ ਲੱਗਦੀ ਆ?
ਇਹ ਮੰਡੀ ਹਰ ਮੰਗਲਵਾਰ ਲੱਗਦੀ ਆ ਜੀ, ਹਫਤੇ ਦੀ ਹਫਤੇ, ਹਰ ਮੰਗਲਵਾਰ।
ਰੋਜ਼ ਆਏ ਮੰਗਲਵਾਰ ਲੱਗਦੀ ਆ ਕਿ ਮਹੀਨੇ ਬਾਅਦ ਲੱਗਦੀ ਆ? ਅੱਛਾ ਜੀ।
ਬਿਜਲੀ ਗ੍ਰਿਡ ਦੇ ਕੋਲੇ ਆ।
ਓਕੇ ਜੀ।
ਸੂਚਾਂ ਨੂੰ ਇਹ ਸੜਕ ਜਾਂਦੀ ਆ, ਸੂਚ ਰੋਡ ਦੇ ਉੱਪਰ ਪੈਂਦਾ ਇਹ ਮੰਡੀ ਆ ਜਿਹੜੀ।
ਠੀਕ ਆ ਜੀ।
ਲੋਕੇਸ਼ਨ ਵਧੀਆ, ਸੜਕ ਦੇ ਉੱਪਰ ਆ। ਬਾਕੀ ਲੰਗਰ ਦਾ ਪ੍ਰਬੰਧ ਹੈ, ਚਾਹ ਪਾਣੀ ਦਾ ਪ੍ਰਬੰਧ ਸਾਰਾ ਇੱਥੇ ਹੁੰਦਾ ਹੈ।
ਓਕੇ ਜੀ।
ਬਾਕੀ ਅਸੀਂ ਕੋਈ ਹੋਰ ਪਰਚੀ ਨਹੀਂ, ਕੋਈ ਐਂਟਰੀ ਵਗੈਰਾ ਅਸੀਂ ਕਿਸੇ ਵਪਾਰੀ ਤੋਂ ਜਾਂ ਵੇਚਣ ਵਾਲੇ ਤੋਂ ਸਿਰਫ ਇਕੱਲੀ ਲਿਖਾਈ ਹੋਈ ਲੈਂਦੇ ਆ, ਹੋਰ ਕੁਝ ਨਹੀਂ ਲੈਂਦੇ ਅਸੀਂ।
ਠੀਕ ਠੀਕ ਆ ਜੇ ਬਾਪੂ, ਠੀਕ ਆ ਜੀ।
ਕੋਈ ਖਰਚਾ ਨਹੀਂ ਕਿਸੇ ਦਾ।
ਜੇਕਰ ਬੰਦਾ ਕੋਈ ਦੂਰੋਂ ਪਾਰੋਂ ਆਉਂਦਾ, ਕੋਈ ਰਹਿਣ ਬਹਿਣ ਦਾ ਪ੍ਰਬੰਧ ਹੈਗਾ ਜੀ?
ਹਾਂਜੀ ਹਾਂ, ਜੇ ਕੋਈ ਰਹਿਣਾ ਚਾਹੁੰਦਾ ਤਾਂ ਅਸੀਂ ਸਾਡੇ ਕੋਲ ਰਹਿਣ ਬਹਿਣ ਦਾ ਪ੍ਰਬੰਧ ਵੀ ਉਹਦਾ ਕਰਾਂਗੇ, ਹੈਗਾ, ਜਦੋਂ ਮਰਜ਼ੀ ਰਹਿ ਸਕਦਾ, ਕੋਈ ਗੱਲ ਨਹੀਂ।
ਠੀਕ ਆ ਜੀ। ਠੀਕ ਆ ਜੀ। ਠੀਕ ਆ,
ਦੋ ਬੰਦੇ ਰਹੋ, ਚਾਰ ਰਹੋ, ਚਾਹੇ 10 ਬੰਦੇ ਰਹਿ ਪਓ, ਸਾਡੇ ਕੋਲ ਸਭ ਪ੍ਰਬੰਧ ਨੇ।
ਠੀਕ ਆ ਜੀ। ਲਓ ਬਾਈ ਜੀ, ਤੁਸੀਂ ਨੇ ਕਹਿੰਦਾ ਜੇਕਰ ਮੰਡੀ ਦੇ ਵਿੱਚ ਆਉਣਾ ਆਪਣੇ ਉਰੇ ਪਿੰਡ, ਆਏ ਮੰਗਲਵਾਰ ਲੱਗਦੀ ਆ, ਚੌਂ ਪਿੰਡ ਹੈਗਾ, ਜ਼ਿਲ੍ਹਾ ਬਠਿੰਡਾ ਜੀ ਨਾ?
ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਹੈਗਾ ਬਾਈ ਜੀ। ਤੁਸੀਂ ਨੇ ਕਹਿੰਦਾ ਮੰਡੀ ਦੇ ਵਿੱਚ ਪਹੁੰਚਣਾ। ਇਹ ਨਵੀਆਂ ਮੰਡੀਆਂ ਲੱਗਣ ਲੱਗੇ ਨੇ ਬਾਈ ਜੀ, ਤੁਹਾਡੇ ਕਰਕੇ ਇਹ ਮੰਡੀਆਂ ਚੜਨਗੀਆਂ। ਜੇਕਰ ਤੁਸੀਂ ਮਾਲ ਲੈ ਕੇ ਆਓਗੇ, ਖਰੀਦਣ ਆਓਗੇ, ਕਿੱਥੋਂ ਵੀ ਆਪਣੇ ਬਾਈ ਵੀਡੀਓ ਦੇਖਦੇ ਨੇ ਸਾਰੇ ਬਾਈ ਜੀ, ਇਹ ਵੀਡੀਓ ਨੂੰ ਕਰਿਓ ਨੋਟ। ਠੀਕ ਆ ਜੀ। ਆਹ ਬੱਕਰੀ ਚ।
ਹਾਂਜੀ, ਇਹ ਮੰਡੀ ਬਾਈ ਜੀ ਜਿਹੜੀ ਹੈਗੀ ਆ ਨਾ, ਤੁਹਾਨੂੰ ਰਸਤਾ ਵੀ ਦੱਸ ਦਿੰਦੇ ਆ। ਤਪੇ ਮੰਡੀ ਦੇ ਉੱਤੋਂ ਤੋਂ ਇਹ ਸਿਰਫ 14 ਕਿਲੋਮੀਟਰ ਪੈਂਦੀ ਆ, ਕੜੈਲਾ ਕੜੈਲੀ ਪਿੰਡ ਬੱਲੋ ਹੋ ਗਏ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ,
ਅਕਲੀਏ ਤੋਂ ਆਈਏ, ਜਿਹੜਾ ਮਤਲਬ ਹੰਡਿਆਏ ਤੋਂ ਮਾਨਸਾ ਰੋਡ ਹੈ, ਉਹ ਤੇ ਅਕਲੀਆ ਪਿੰਡ ਆਉਂਦਾ, ਉਹ ਤੋਂ ਇਹ 4 ਕਿਲੋਮੀਟਰ ਹੈ ਤਕਰੀਬਨ, ਪਹਿਲਾ ਪਿੰਡ ਹੀ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਮੌੜ ਤੋਂ ਇਹ 15 ਕਿਲੋਮੀਟਰ ਪੈਂਦਾ ਜੀ, ਰਾਮਪੁਰ ਤੋਂ ਵੀ 15 ਕਿਲੋਮੀਟਰ ਪੈਂਦਾ, ਬਿਲਕੁਲ ਸੈਂਟਰ ਦੇ ਵਿੱਚ ਹੈ।
ਠੀਕ ਹੈ ਜੀ।
ਜਿਹੜੀ ਮੌੜ ਤੋਂ ਰਾਮਪੁਰਾ ਰੋਡ ਹੈ, ਉਹ ਤੇ ਢੱਡੇ ਪਿੰਡ ਹੈ, ਢੱਡਿਆਂ ਤੋਂ ਇਹ 6 ਕਿਲੋਮੀਟਰ ਪੈਂਦਾ ਜੀ।
ਠੀਕ ਹੈ ਜੀ।
ਚਾਰ ਸਵੇਰੋਂ ਤਕਰੀਬਨ ਇਹ ਵਿਚਾਲੇ ਹੈ।
ਵਿਚਾਲੇ ਵਿਚਾਲੇ ਆ ਗਈ।
ਹਾਂਜੀ।
ਠੀਕ ਹੈ ਜੀ। ਹੁਣ ਤੁਸੀਂ ਦੱਸੋ ਸੀ ਚਾਚਾ ਮਾੜਾ ਮੋਟਾ ਬਾਈਆਂ ਨੂੰ।
ਨਾ ਵੀ ਜਦ ਮੰਡੀ ਵਧੀਆ ਭਰਦੀ ਹੈਗੀ ਤੇ ਜਾਂਦੀ ਗਾਹਕ ਵੀ ਉਰੇ ਵਧੀਆ ਆਉਂਦਾ ਹੈਗਾ।
ਠੀਕ ਆ। ਠੀਕ ਆ। ਮਾਲ ਪਸ਼ੂ ਵਿਕਦਾ ਉਰੇ?
ਹਾਂ, ਵਿਕਦਾ ਜਾਂਦੀ ਜਾਂਦੀ ਕੋਈ ਜਦੋਂ ਵੀ ਕਿਸੇ ਨੇ ਬਾਹਲੇ ਰੁਪਏ ਮੰਗ ਲਏ ਫਿਰ ਤਾਂ ਕਹਿਣਾ ਕੀ ਹੈ।
ਠੀਕ ਆ। ਠੀਕ ਆ ਜੀ। ਵੀ ਹਿਸਾਬ ਸਿਰ ਦਾ ਕੰਮ ਚੱਲਦਾ।
ਜੇ ਹਿਸਾਬ ਨਾਲ ਹਾਂ, ਜਾਂਦੀ ਹਿਸਾਬ ਦਾ ਕੰਮ ਚੱਲਦਾ ਹੈਗਾ।
ਠੀਕ ਆ। ਠੀਕ ਆ। ਵੀ ਕਿਹੜੇ ਕੰਨਿਆ ਜਾਂ ਮਾਲ ਆਉਂਦਾ ਬਾਈਆਂ ਨੂੰ ਸਾਰਿਆਂ ਨੂੰ ਦੱਸ ਦਿਓ।
ਵਧੀਆ ਬੱਕਰੀ ਵਿਕਦੀ ਹੈ, ਕਾਟੂ ਮਾਲ ਵੀ ਵਿਕਦਾ, ਸਾਰਾ ਕੁਝ ਵਿਕਦਾ।
ਠੀਕ ਆ ਜੀ। ਲੈ ਬਾਈ ਜੀ, ਤੁਸੀਂ ਕਹਿੰਦਾ ਮੰਡੀ 'ਚ ਜ਼ਰੂਰ ਪਹੁੰਚਣਾ। ਇੱਕ ਗੇਲ ਮੰਡੀ 'ਚ ਆ ਕੇ ਦੇਖੋ, ਬਹੁਤ ਵਧੀਆ ਪ੍ਰਬੰਧ ਨੇ। ਬਾਕੀ ਆਪਣੇ ਮੰਡੀ ਦੇ ਓਨਰ ਨੇ ਕਿਹੜੇ, ਇਹ ਬੰਦੇ ਬਹੁਤ ਇੱਕ ਨੰਬਰ ਬੰਦੇ ਨੇ, ਗੁੱਡ ਨੰਬਰ ਬੰਦੇ ਨੇ ਜੀ। ਤੁਸੀਂ ਇਹਨਾਂ ਨਾਲ ਕਰ ਲਿਓ ਸੰਪਰਕ, ਤੁਹਾਡਾ ਨੰਬਰ ਦਿੰਦਾ ਇਹਨਾਂ ਨੂੰ, ਨੰਬਰ ਦੱਸ ਦਿਓ ਜੀ।
98723 49052 ਜੀ, 98723 49052 ਜੀ।
ਠੀਕ ਹੈ ਜੀ, ਦੁਬਾਰਾ ਦੱਸ ਦਿਓ। ਇਹ ਕਰ ਲਓ ਤੁਸੀਂ ਨੰਬਰ ਨੋਟ। ਕਿੰਨੇ ਭੈਣ ਭਾਈ ਆਪਣੀ ਮੰਡੀ 'ਚ ਉਰੇ ਪਹੁੰਚਣਗੇ, ਸਾਰਿਆਂ ਦਾ ਬਾਈ ਜੀ ਆਇਆਂ ਨੂੰ। ਠੀਕ ਹੈ ਜੀ। ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ, ਸਾਰਿਆਂ ਨੂੰ ਇੱਕ ਨੰਬਰ ਸੌਦਾ ਹੋਊਗਾ ਜੀ।
ਬਿਲਕੁਲ ਬਿਲਕੁਲ, ਕਿਸੇ ਨਾਲ ਕੋਈ ਭੇਦਭਾਵ ਨਹੀਂ ਹੋਊਗਾ ਜੀ।
ਠੀਕ ਹੈ ਜੀ। ਹਾਂਜੀ, ਇੱਕ ਫੋਟੋ ਕਰਦੇ ਸਾਰਿਆਂ ਦੇ ਵਿੱਚ ਲਾਣੇਦਾਰਾਂ ਨੇ। ਚਲੋ ਬਾਪੂ ਜੀ, ਧੰਨਵਾਦ ਤੁਹਾਡਾ ਬਹੁਤ। ਠੀਕ ਹੈ ਜੀ।
ਧੰਨਵਾਦ ਜੀ।
ਹਾਂਜੀ, ਓਕੇ ਜੀ, ਕੱਟ ਦੇ ਵੀਡੀਓ।